ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੇ ਸਭ ਤੇ ਆਪਣਾ ਮਿਹਰ ਭਰਿਆ ਹੱਥ ਸਦਾ ਹੀ ਬਣਾਈ ਰੱਖਣ ਸੰਗਤ ਜੀ। ਅੱਜ ਤੁਹਾਨੂੰ ਸੰਗਤ ਜੀ ਇੱਕ ਡਰਾਈਵਰ ਵੀਰ ਦੀ ਜ਼ਿੰਦਗੀ ਦੀ ਸੱਚੀ ਹੱਡ ਬੀਤੀ ਦੱਸਣ ਜਾ ਰਹੇ ਹਾਂ ਕਿ ਕਿਵੇਂ ਉਸ ਡਰਾਈਵਰ ਵੀਰ ਦੀ ਮਦਦ ਬਾਬਾ ਦੀਪ ਸਿੰਘ ਜੀ ਨੇ ਖੁਦ ਆਪ ਆ ਕੇ ਕਰੀ। ਉਹ ਡਰਾਈਵਰ ਵੀਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਿੰਡ ਸੋਲੰਖੀਆਂ ਆਇਆ ਹੋਇਆ ਸੀ। ਉੱਥੇ ਉਹ ਵੀਰ ਕਹਿੰਦਾ ਹੈ, ਮੈਂ ਅੱਜ ਬਾਬਾ ਦੀਪ ਸਿੰਘ ਜੀ ਤੋਂ ਪੰਜਾਹ ਹਜ਼ਾਰ ਰੁਪਏ ਲਏ ਹੋਏ ਵਾਪਸ ਕਰਨ ਆਇਆ ਹਾਂ। ਉਸ ਵੀਰ ਨੇ ਦੱਸਿਆ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਨੇ ਆਪ ਪ੍ਰਗਟ ਹੋ ਕੇ ਉਸ ਨੂੰ ਪੰਜਾਹ ਹਜ਼ਾਰ ਰੁਪਏ ਦਿੱਤੇ ਸਨ। ਉਹ ਡਰਾਈਵਰ ਵੀਰ ਦੱਸਦਾ ਹੈ ਕਿ ਮੈਂ ਟਰੱਕ ਲੈ ਕੇ ਰਾਜਸਥਾਨ ਤੋਂ ਪੰਜਾਬ ਆਇਆ ਹੋਇਆ ਸਾਂ। ਉਹ ਵੀਰ ਰਾਜਸਥਾਨ ਦਾ ਰਹਿਣ ਵਾਲਾ ਹੈ। ਉਸਨੇ ਦੱਸਿਆ ਕਿ ਉਸਦਾ ਪੰਜਾਬ ਦਾ ਲੋਡ ਸੀ ਅਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਕੋਲ ਹੀ ਉਸਦਾ ਟਰੱਕ ਖਾਲੀ ਹੋ ਰਿਹਾ ਸੀ। ਉਸ ਵੀਰ ਦਾ ਬਾਬਾ ਦੀਪ ਸਿੰਘ ਜੀ 'ਤੇ ਬਹੁਤ ਵਿਸ਼ਵਾਸ ਸੀ। ਉਹ ਜਦ ਵੀ ਆਉਂਦਾ ਇੱਧਰ ਤਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾ ਕੇ ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਉਹਨਾਂ ਅੱਗੇ ਸੀਸ ਜ਼ਰੂਰ ਝੁਕਾਉਂਦਾ ਸੀ ਅਤੇ ਹਰ ਰੋਜ਼ ਬਾਬਾ ਦੀਪ ਸਿੰਘ ਜੀ ਦੀ ਜੋਤ ਜਗਾਉਂਦਾ ਸੀ। ਉਸ ਵੀਰ ਨੇ ਦੱਸਿਆ ਕਿ ਉਸ ਨੂੰ ਉਸ ਸਮੇਂ ਘਰੋਂ ਫੋਨ ਆ ਗਿਆ ਕਿ ਪੰਜਾਹ ਹਜ਼ਾਰ ਰੁਪਏ ਦੀ ਲੋੜ ਹੈ, ਬੱਚਿਆਂ ਦੀ ਫੀਸ ਭਰਨੀ ਹੈ, ਜੇ ਕੱਲ੍ਹ ਤੱਕ ਨਹੀਂ ਭਰੀ ਤਾਂ ਬੱਚਿਆਂ ਦਾ ਸਕੂਲ ਵਿੱਚੋਂ ਨਾਮ ਕੱਟ ਦਿੱਤਾ ਜਾਵੇਗਾ। ਉਸ ਵੀਰ ਨੇ ਦੱਸਿਆ ਕਿ ਉਸ ਕੋਲ ਉਸ ਸਮੇਂ ਕੋਈ ਪੈਸਾ ਨਹੀਂ ਸੀ। ਉਸ ਕੋਲ ਵਾਪਸ ਘਰ ਜਾਣ ਲਈ ਕਿਰਾਏ ਲਈ ਵੀ ਪੈਸੇ ਨਹੀਂ ਸਨ। ਅਜੇ ਉਸਦਾ ਟਰੱਕ ਖਾਲੀ ਹੋ ਰਿਹਾ ਸੀ ਅਤੇ ਉਸ ਤੋਂ ਬਾਅਦ ਲੋਡ ਹੋਣਾ ਸੀ ਅਤੇ ਉਸ ਨੂੰ ਅਜੇ ਇੱਕ ਦਿਨ ਹੋਰ ਲੱਗਣਾ ਸੀ ਉੱਥੇ। ਉਹ ਵੀਰ ਦੱਸਦਾ ਹੈ ਕਿ ਉਹ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਗਿਆ ਅਤੇ ਉਸਨੇ ਬਾਬਾ ਦੀਪ ਸਿੰਘ ਜੀ ਨੂੰ ਧਿਆ ਕੇ ਅਰਦਾਸ ਕਰੀ ਕਿ ਬਾਬਾ ਦੀਪ ਸਿੰਘ ਜੀ, ਤੁਸੀਂ ਹੀ ਹੁਣ ਕੁਝ ਕਰ ਸਕਦੇ ਹੋ, ਜੋ ਵੀ ਕਰਨਾ ਹੈ। ਉਹ ਵੀਰ ਦੱਸਦਾ ਹੈ ਕਿ ਉਹ ਅਜੇ ਅਰਦਾਸ ਕਰਕੇ ਬਾਹਰ ਹੀ ਨਿਕਲ ਰਿਹਾ ਸੀ ਕਿ ਉਸ ਨੂੰ ਘਰੋਂ ਫੋਨ ਆਇਆ ਕਿ ਇੱਕ ਬਜ਼ੁਰਗ ਬਾਬਾ ਆਇਆ ਸੀ, ਉਹ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦੇ ਕੇ ਚਲਾ ਗਿਆ ਅਤੇ ਉਸ ਬਜ਼ੁਰਗ ਬਾਬੇ ਨੇ ਕਿਹਾ ਕਿ ਤੁਹਾਡੇ ਡਰਾਈਵਰ ਨੇ ਇਹ ਪੈਸੇ ਭੇਜੇ ਹਨ। ਉਹ ਵੀਰ ਕਹਿੰਦਾ ਹੈ ਕਿ ਮੈਂ ਸੁਣ ਕੇ ਹੈਰਾਨ ਰਹਿ ਗਿਆ ਕਿ ਮੈਂ ਤਾਂ ਕੋਈ ਪੈਸਾ ਹੀ ਨਹੀਂ ਕਿਸੇ ਕੋਲ ਭੇਜਿਆ ਸੀ। ਫਿਰ ਉਸ ਵੀਰ ਨੂੰ ਸਮਝ ਆਈ ਕਿ ਇਹ ਪੈਸੇ ਬਾਬਾ ਦੀਪ ਸਿੰਘ ਜੀ ਨੇ ਦਿੱਤੇ ਹਨ।
ਉਹ ਵੀਰ ਦੱਸਦਾ ਹੈ ਕਿ ਅੱਜ ਮੈਂ ਟਰੱਕ ਵਿੱਚੋਂ ਕਮਾਈ ਕਰਕੇ ਪੈਸੇ ਜੋੜ ਕੇ ਬਾਬਾ ਦੀਪ ਸਿੰਘ ਜੀ ਦਾ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਦਿੱਤਾ ਹੋਇਆ ਵਾਪਸ ਕਰਨ ਆਇਆ ਹਾਂ। ਉਸ ਵੀਰ ਨੂੰ ਬਾਬਾ ਦੀਪ ਸਿੰਘ ਜੀ ਨੇ ਬਹੁਤ ਤਰੱਕੀਆਂ ਬਖਸ਼ੀਆਂ। ਉਹ ਵੀਰ ਤਨੋਂ ਮਨੋਂ ਬਾਬਾ ਦੀਪ ਸਿੰਘ ਜੀ ਨੂੰ ਧਿਆ ਕੇ ਹਮੇਸ਼ਾ ਅਰਦਾਸ ਕਰਦਾ ਹੈ। ਇਸ ਤਰ੍ਹਾਂ ਸੰਗਤ ਜੀ, ਬਾਬਾ ਦੀਪ ਸਿੰਘ ਜੀ ਆਪਣੇ ਭਗਤਾਂ ਲਈ ਆਪ ਪ੍ਰਤੱਖ ਰੂਪ ਵਿੱਚ ਆ ਕੇ ਅੰਗ ਸੰਗ ਸਹਾਈ ਹੁੰਦੇ ਹਨ। ਬਸ ਗੱਲ ਹੈ ਸਾਰੀ ਭਰੋਸੇ ਦੀ। ਤੁਸੀਂ ਸੱਚੇ ਮਨੋਂ ਭਰੋਸਾ ਰੱਖ ਕੇ ਸ਼ਹੀਦਾਂ ਦੀ ਅਰਦਾਸ ਬਾਬਾ ਦੀਪ ਸਿੰਘ ਜੀ ਅੱਗੇ ਕਰੋ ਤਾਂ ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਆ ਕੇ ਸਭ ਦੁੱਖ ਦਰਦ ਦੂਰ ਕਰਦੇ ਹਨ। ਸੰਗਤ ਜੀ, ਤੁਸੀਂ ਵੀ ਘਰ ਵਿੱਚ ਹਰ ਰੋਜ਼ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਜੋਤ ਲਗਾਇਆ ਕਰੋ ਤੇ ਉਹਨਾਂ ਅੱਗੇ ਅਰਦਾਸ ਕਰਿਆ ਕਰੋ। ਬਾਬਾ ਦੀਪ ਸਿੰਘ ਜੀ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।